ਹੁਣ ਤੱਕ ਬਹੁਤ ਹੀ ਜ਼ਿਆਦਾ ਖਬਰਾਂ ਸਰਬਜੀਤ ਕੌਰ ਦੇ ਬਾਰੇ ਲੀਕ ਹੁੰਦੀਆਂ ਰਹੀਆਂ ਤੇ ਵਾਇਰਲ ਹੁੰਦੀਆਂ ਰਹੀਆਂ ਕਿ ਆਖਰਕਾਰ ਸਰਬਜੀਤ ਕੌਰ ਨੇ ਪੰਜਾਬ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਜਾ ਕੇ ਆਪਣਾ ਵਿਆਹ ਨਾਸਿਰ ਹੁਸੈਨ ਦੇ ਨਾਲ ਕਰਵਾ ਲਿਆ, ਤੇ ਜਿਸ ਤੋਂ ਬਾਅਦ ਇਹ ਖਬਰਾਂ ਵਾਇਰਲ ਹੋਈਆਂ ਕਿ ਚਾਰ ਤਰੀਕ ਨੂੰ ਗੁਰਪੁਰਬ ਮਨਾਉਣ ਦੇ ਲਈ ਸਿੰਘਾਂ ਦਾ ਜਥਾ ਪੰਜਾਬ ਦੇ ਵਿੱਚੋਂ ਜਾਂਦਾ ਹੈ ਤੇ ਜਦੋਂ ਉਹ ਸਰਬਜੀਤ ਕੌਰ ਉੱਥੇ ਪਹੁੰਚਦੀ ਹੈ ਤਾਂ ਉਹ ਉੱਥੇ ਜਾ ਕੇ ਉਹਨਾਂ ਸਿੰਘਾਂ ਦੇ ਜਥੇ ਦੇ ਵਿੱਚੋਂ ਫਰਾਰ ਹੋ ਜਾਂਦੀ ਹੈ। ਫਰਾਰ ਹੋ ਕੇ ਉਹ ਉੱਥੇ ਪਾਕਿਸਤਾਨ ਦੇ ਵਿੱਚ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਤੇ ਦੋਸਤੋ, ਇਸ ਖਬਰ ਬਾਰੇ ਉਸ ਜਥੇ ਨੂੰ ਉਦੋਂ ਪਤਾ ਲੱਗਿਆ ਜਦੋਂ ਤੇਰਾਂ ਤਰੀਕ ਨੂੰ ਉਹ ਜਥਾ ਵਾਪਸ ਆਣਾ ਸੀ, ਤਾਂ ਦੇਖਿਆ ਗਿਆ ਕਿ ਉਹ ਸਰਬਜੀਤ ਕੌਰ ਨਾਂ ਦੀ ਔਰਤ ਉਸ ਜਥੇ ਦੇ ਵਿੱਚ ਮੌਜੂਦ ਨਹੀਂ ਹੁੰਦੀ, ਜਿਸ ਨੂੰ ਲੈ ਕੇ ਇੱਕਦਮ ਉਹਨਾਂ ਜਥਿਆਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ ਕਿ ਉਸ ਦੇ ਮੁੰਡਿਆਂ ਦੇ ਵੱਲ ਤੇ ਉਸ ਦੇ ਮੁੰਡਿਆਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਡੀ ਮਾਂ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਹੈ, ਸਾਡੀ ਮਾਂ ਦਾ ਕਿਸੇ ਨੇ ਕਤਲ ਕਰ ਦਿੱਤਾ ਹੈ, ਸਾਡੀ ਮਾਂ ਇਸ ਜਥੇ ਦੇ ਵਿੱਚੋਂ ਗਾਇਬ ਹੋ ਚੁੱਕੀ ਹੈ। ਕਿਉਂਕਿ ਜਿਹੜੇ ਸਰਬਜੀਤ ਕੌਰ ਦੇ ਦੋ ਪੁੱਤਰ ਹੁੰਦੇ ਹਨ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਆਖਰਕਾਰ ਉਹਨਾਂ ਦੀ ਮਾਂ ਅਜਿਹਾ ਕੁਝ ਕਰ ਸਕਦੀ ਹੈ। ਪਰ ਦੋਸਤੋ, ਪਹਿਲਾਂ ਤਾਂ ਇਹ ਵੀਡੀਓ ਵਾਇਰਲ ਹੋ ਰਹੀ ਸੀ ਕਿ ਸਰਬਜੀਤ ਕੌਰ ਨੇ ਨਾਸਿਰ ਹੁਸੈਨ ਦੇ ਨਾਲ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ। ਜਿਹੜੀ ਹੁਣ ਵੱਡੀ ਵੀਡੀਓ ਸਾਹਮਣੇ ਆਈ ਹੈ, ਉਸਨੇ ਪੂਰੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਤੇ ਤਰਥੱਲੀ ਮਚਾ ਦਿੱਤੀ। ਕਿਉਂਕਿ ਦੋਸਤੋ, ਹੁਣ ਖਬਰ ਇਹ ਸਾਹਮਣੇ ਆਈ ਹੈ ਕਿ ਸਰਬਜੀਤ ਕੌਰ ਨਾਸਿਰ ਹੁਸੈਨ ਨੂੰ ਧੋਖਾ ਦੇ ਕੇ, ਇੱਕ ਵੱਡਾ ਧੋਖਾ ਦੇ ਕੇ ਕੈਨੇਡਾ ਦੇ ਵਿੱਚ ਫਰਾਰ ਹੋ ਚੁੱਕੀ ਹੈ। ਜੀ ਹਾਂ ਦੋਸਤੋ, ਸਰਬਜੀਤ ਕੌਰ ਪਾਕਿਸਤਾਨ ਨੂੰ ਛੱਡ ਕੇ ਹੁਣ ਕੈਨੇਡਾ ਦੇ ਵਿੱਚ ਫਰਾਰ ਹੋ ਚੁੱਕੀ ਹੈ ਤੇ ਉੱਥੇ ਜਾ ਕੇ ਕਹਿੰਦੇ ਹਨ ਇੱਕ ਗੋਰੇ ਦੇ ਨਾਲ ਉਸਨੇ ਆਪਣਾ ਵਿਆਹ ਕਰਵਾ ਲਿਆ ਹੈ। ਤੇ ਉਹ ਕੈਨੇਡਾ ਦੇ ਵਿੱਚ ਜਾ ਕੇ ਨਾਸਿਰ ਹੁਸੈਨ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ, ਮੈਨੂੰ ਮਾਫ ਕਰਨਾ ਕਿ ਤੇਰੇ ਪੱਲੇ ਕੱਖ ਨਹੀਂ ਸੀ, ਇਸ ਕਰਕੇ ਮੈਂ ਤੈਨੂੰ ਛੱਡ ਦਿੱਤਾ ਤੇ ਮੈਂ ਇੱਥੇ ਬਹੁਤ ਹੀ ਖੁਸ਼ ਹਾਂ ਤੇ ਮੈਂ ਹੁਣ ਪੰਜਾਬ ਪਾਕਿਸਤਾਨ ਦੇ ਵਿੱਚ ਕਦੇ ਵੀ ਮੁੜ ਕੇ ਵਾਪਸ ਨਹੀਂ ਆਵਾਂਗੀ। ਇਹ ਗੱਲ ਉਸਨੇ ਨਾਸਿਰ ਹੁਸੈਨ ਨੂੰ ਕਹਿ ਦਿੱਤੀ ਹੈ, ਜਿਸ ਤੋਂ ਬਾਅਦ ਉਹ ਨਾਸਿਰ ਹੁਸੈਨ ਭੁੱਬਾ ਮਾਰ ਕੇ ਰੋਂਦਾ ਹੈ, ਕਿਉਂਕਿ ਉਹ ਆਪਣੀ ਪਤਨੀ ਨੂੰ ਛੱਡ ਦਿੰਦਾ ਹੈ, ਆਪਣੇ ਦੋ ਪੁੱਤਰਾਂ ਨੂੰ ਛੱਡ ਦਿੰਦਾ ਹੈ, ਇੱਕ ਧੀ ਨੂੰ ਛੱਡ ਦਿੰਦਾ ਹੈ।
ਪਰ ਹੁਣ ਜਿਹੜਾ ਵੱਡਾ ਕਾਂਡ ਸਰਬਜੀਤ ਕੌਰ ਨੇ ਕੈਨੇਡਾ ਵਿੱਚ ਜਾ ਕੇ ਕਰ ਦਿੱਤਾ ਹੈ, ਉਸਨੇ ਨਾਸਿਰ ਹੁਸੈਨ ਨੂੰ ਛੱਡ ਕੇ ਉਹ ਭੰਗੌੜੀ ਹੋ ਚੁੱਕੀ ਹੈ, ਕੈਨੇਡਾ ਦੇ ਵਿੱਚ ਉਹ ਫਰਾਰ ਹੋ ਚੁੱਕੀ ਹੈ। ਦੋਸਤੋ, ਇਹ ਵੀਡੀਓ ਨੈੱਟ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ ਕਿ ਸਰਬਜੀਤ ਕੌਰ ਕੈਨੇਡਾ ਦੇ ਵਿੱਚ ਫਰਾਰ ਹੋ ਚੁੱਕੀ ਹੈ, ਭੰਗੌੜੀ ਹੋ ਚੁੱਕੀ ਹੈ, ਪਰ ਹਾਲੇ ਤੱਕ ਇਸ ਦੀ ਪੁਸ਼ਟੀ ਨਾ ਤਾਂ ਕੋਈ ਨਿਊਜ਼ ਚੈਨਲ ਨੇ ਕੀਤੀ ਹੈ ਤੇ ਨਾ ਹੀ ਕੋਈ ਅਸਲ ਦੇ ਵਿੱਚ ਵੀਡੀਓ ਸਾਹਮਣੇ ਆਈ ਹੈ। ਪਰ ਲੋਕਾਂ ਦੇ ਵੱਲੋਂ ਇਹ ਵੀਡੀਓ ਪਾ ਕੇ ਦਾਅਵੇ ਕੀਤੇ ਜਾ ਰਹੇ ਹਨ ਕਿ ਉਹ ਪਾਕਿਸਤਾਨ ਦੇ ਵਿੱਚੋਂ ਫਰਾਰ ਹੋ ਚੁੱਕੀ ਹੈ, ਨਾਸਿਰ ਹੁਸੈਨ ਨੂੰ ਛੱਡ ਕੇ ਕੈਨੇਡਾ ਵਿੱਚ ਜਾ ਚੁੱਕੀ ਹੈ। ਪਰ ਹਲੇ ਤੱਕ ਇਸ ਦਾ ਕੋਈ ਵੀ ਮੈਸੇਜ, ਕੋਈ ਵੀ ਨੋਟਿਸ ਕਿਸੇ ਦੇ ਹੱਥ ਨਹੀਂ ਲੱਗਿਆ। ਜਿਵੇਂ ਕੋਈ ਜਾਣਕਾਰੀ ਨਵੀਂ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।